ਦੇਸ਼ ਭਰ ਦੇ ਵਿੱਚ ਡਰਾਈਵਰਸ ਵੱਲੋਂ ਹੜਤਾਲ ਜਾਰੀ ਹੈ ਔਰ ਹਿੱਟ ਐਂਡ ਰਨ ਦੇ ਕੇਸ ਨੂੰ ਲੈ ਕੇ ਜਿੱਥੇ ਪ੍ਰਦਰਸ਼ਨ ਜਾਰੀ, ਉੱਥੇ ਹੀ ਅਸਰ ਜਿਹੜਾ ਹੁਣ ਚੰਡੀਗੜ੍ਹ ਦੇ ਪੈਟਰੋਲ ਪੰਪਾਂ ਦੇ ਉੱਪਰ ਸਾਫ਼ ਦਿਖਣਾ ਸ਼ੁਰੂ ਹੋ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪੈਟਰੋਲ ਪੰਪਾਂ ਦੇ ਵਿੱਚ ਤੇਲ ਖਤਮ ਹੋ ਰਿਹਾ ਹੈ, ਉੱਥੇ ਹੀ ਹੁਣ ਚੰਡੀਗੜ੍ਹ ਦਾ ਇੱਕ 28 ਸੈਕਟਰ ਦੇ ਨਜ਼ਦੀਕ ਇੱਕ ਮੱਧਿਆ ਮਾਰਗ ਦੇ ਉੱਪਰ ਭਾਰਤ ਪੈਟਰੋਲੀਅਮ ਦਾ ਇਹ ਪੰਪ ਵੀ ਹੈ, ਜਿੱਥੇ ਕਿ ਤੇਲ ਖਤਮ ਹੋ ਚੁੱਕਿਆ ਹੈ। ਪੈਟਰੋਲ ਡੀਜ਼ਲ ਕੇਵਲ ਐਮਰਜੈਂਸੀ ਸੇਵਾਵਾਂ ਦੇ ਲਈ ਹੀ ਰੱਖਿਆ ਗਿਆ। ਹਾਲਾਂਕਿ CNG ਦਾ ਕੁਝ ਸਟਾਕ ਜਿਹੜਾ ਉਹ ਸਪਲਾਈ ਬਾਕੀ ਹੈ। ਫਿਰ ਉਸ ਤੋਂ ਬਾਅਦ ਲੰਮੀਆਂ ਕਤਾਰਾਂ ਜਿਹੜੀਆਂ ਬਾਹਰ 2 ਤੋਂ 2.5 ਘੰਟੇ ਦੇ ਵਿੱਚ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਵੀ ਹੁਣ ਵਾਪਸ ਕੀਤਾ ਜਾ ਰਿਹਾ, ਕਿਉਂਕਿ ਸਿੱਧੇ ਤੌਰ ਦੇ ਉੱਪਰ ਕਿਹਾ ਜਾ ਰਿਹਾ ਹੈ ਕਿ ਜਿਹੜਾ ਡੀਜ਼ਲ ਔਰ ਪੈਟਰੋਲ ਹੈ ਉਹ ਇਸ ਪੰਪ ਤੋਂ ਹੁਣ ਖਤਮ ਹੋ ਚੁੱਕਿਆ ਹੈ, ਕਿਉਂਕਿ ਸਪਲਾਈ ਜਿਹੜੀ 50 ਤੋਂ 100 ਲੀਟਰ ਬਚੀ ਉਹ ਕੇਵਲ ਐਂਬੂਲੈਂਸ ਦੇ ਲਈ ਹੀ ਰੱਖੀ ਗਈ। ਹਾਲਾਂਕਿ ਇਸ ਦਾ ਪੂਰਾ ਅਸਰ ਜਿਹੜਾ ਹੁਣ ਸਿੱਧੇ ਤੌਰ ਦੇ ਉੱਪਰ ਰਸੋਈ ਘਰ ਦੇ ਉੱਪਰ ਵੀ ਪੈਣ ਵਾਲਾ ਹੈ, ਕਿਉਂਕਿ ਜਿੱਥੇ ਪੈਟਰੋਲ ਤੋਂ ਬਾਅਦ ਹੁਣ ਜਿਹੜਾ ਰਸੋਈ ਗੈਸ ਜਾਂ ਫਿਰ ਖਾਣ ਵਾਲੀਆਂ ਸਬਜ਼ੀਆਂ ਔਰ ਦੂਸਰੀ ਤਰਫ ਦੁੱਧ ਦਾ ਜਿਹੜਾ ਜਿਨ੍ਹਾਂ ਦੇ ਵਿੱਚ ਵੀਰ ਕਾਮਲ ਔਰ ਹੋਰ ਕਈ ਬ੍ਰਾਂਡ ਆਉਂਦੇ ਨੇ, ਉਹ ਦੂਰ ਦਰੇਡਿਓਂ ਸਪਲਾਈ ਹੁੰਦੇ ਨੇ ਔਰ ਇਹ ਸਾਰਾ ਕੰਮ ਜਿਹੜਾ ਟਰੱਕ ਡਰਾਈਵਰਾਂ ਵੱਲੋਂ ਬੰਦ ਕਰ ਦਿੱਤਾ ਔਰ ਅਗਲੀ ਜਿਹੜੀ ਹੜਤਾਲ ਹੈ ਉਹ ਖਤਮ ਹੋਣ ਤੱਕ ਇਹ ਸਮਾਂ ਇਸੇ ਤਰੀਕੇ ਦੇ ਨਾਲ ਹੀ ਚੱਲਦਾ ਰਹੇਗਾ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਇਸ ਦਾ ਅਸਰ ਸਾਫ਼ ਹੁਣ ਚੰਡੀਗੜ੍ਹ ਦੇ ਉੱਪਰ ਹੀ ਦੇਖਣ ਨੂੰ ਮਿਲਿਆ, ਕਿਉਂਕਿ ਚੰਡੀਗੜ੍ਹ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵੀ ਬਾਕੀ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਅਤੇ ਹੋਰ ਆਉਂਦੇ ਨੇ, ਉਹਨਾਂ ਦੇ ਵੀ ਇਹ ਅਸਰ ਸਾਫ਼ ਦਿਖਾਈ ਦੇਣ ਨੂੰ ਮਿਲਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਤੇਲ ਡੀਜ਼ਲ ਖਤਮ ਹੋ ਰਿਹਾ ਹੈ, ਆਮ ਜਨਜੀਵਨ ਜਿਹੜਾ ਸਾਫ਼ ਤੌਰ ਦੇ ਉੱਪਰ ਪ੍ਰਭਾਵਿਤ ਹੋ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਲੋਕ ਆਪਣੇ ਰੋਜ਼ਮਰਾ ਦੇ ਕੰਮਾਂ ਦੇ ਲਈ, ਜ਼ਰੂਰੀ ਕੰਮਾਂ ਦੇ ਲਈ ਘਰਾਂ ਤੋਂ ਨਿਕਲਦੇ ਨੇ, ਲੇਕਿਨ ਵਾਹਨਾਂ ਦੇ ਵਿੱਚ ਜਿਹੜਾ ਤੇਲ ਨਾ ਹੋਣਾ ਕਿਤੇ ਨਾ ਕਿਤੇ ਸਾਫ਼ ਅਕਸ ਦਿਖਾਈ ਦਿੰਦਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਪੂਰਾ ਹੁੰਦਾ ਹੈ, ਹੁਣ ਅਗਲਾ ਸਟੈਪ ਜਿਹੜਾ ਉਹ ਕੀ ਹੋਵੇਗਾ। ਹੁਣ ਵਾਪਸ ਜਿਹੜਾ ਉਹ ਭੇਜ ਦਿੱਤਾ ਗਿਆ। ਹਾਲਾਂਕਿ ਤੁਹਾਨੂੰ ਕੀ ਕਿਹਾ ਜੀ, ਤੇਲ ਹੈ ਨਹੀਂ?
हाँ, तेल नहीं है।
ਔਰ ਕਿੱਥੋਂ ਤੁਸੀਂ ਕਿੰਨਾ ਸਮਾਂ ਖੜੇ ਹੋ ਔਰ ਚੰਡੀਗੜ੍ਹ ਦੇ ਹੋਰ ਕਿਹੜੇ ਪੰਪ ਦੇ ਉੱਤੇ ਗਏ ਸੀਗੇ?
28 28 भी गए और यहाँ भी आए, यहाँ भी मना कर रहे हैं, कह रहे हैं इतनी देर से लाइन लगा रखी, फिर भी नहीं दिया उन्होंने।
ਇਹ ਡਰਾਈਵਰਸ ਜਿਹੜੀ ਹੜਤਾਲ ਹੈ, ਤੁਸੀਂ ਵੀ ਕਮਰਸ਼ੀਅਲ ਗੱਡੀ ਚਲਾ ਰਹੇ ਹੋ, ਡਰਾਈਵਰ ਹੋ, ਤੁਸੀਂ ਹੜਤਾਲ ਦੇ ਵਿੱਚ ਸ਼ਾਮਲ ਨਹੀਂ ਹੋਏ ਸੀਗੇ?
शामिल हैं, पर यहाँ भी वो कहते तो मैं इधर आ गया, मैं ऐसे ही बस दिहाड़ी पे अब घर चला।
ਧੰਨਵਾਦ। ਤਾਂ ਜਿਹੜੇ ਲੋਕ ਨੇ ਉਹ ਰੁਜ਼ਗਾਰ ਕਰਨ ਦੇ ਲਈ ਵੀ ਆਪਣਾ ਇੱਥੇ ਪਹੁੰਚਦੇ ਨੇ। ਹਾਲਾਂਕਿ ਇਹ ਤਸਵੀਰਾਂ ਨੇ, ਇੱਕ ਪਾਸੇ ਲੰਮੀਆਂ ਲਾਈਨਾਂ ਜਿਹੜੀਆਂ ਹੈਗੀਆਂ ਉਹ ਚੰਡੀਗੜ੍ਹ ਦੇ ਪੈਟਰੋਲ ਪੰਪ ਦੇ ਉੱਪਰ ਨਜ਼ਰ ਆ ਰਹੀਆਂ ਨੇ, ਦੂਸਰੀ ਤਰਫ ਜਿਹੜਾ ਪੈਟਰੋਲ ਡੀਜ਼ਲ ਹੈ ਉਹ ਖਤਮ ਹੋ ਚੁੱਕਾ। ਔਰ ਜਿਹੜੇ ਮੈਨੇਜਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਤੁਸੀਂ ਇੱਥੇ ਮੈਨੇਜ ਕਰ ਰਹੇ ਹੋ, ਕੀ ਹਾਲਾਤ ਨੇ? ਪੈਟਰੋਲ ਜਿਹੜਾ ਡੀਜ਼ਲ ਹੈ ਕਿੰਨਾ ਕੁ ਹੈਗਾ ਜਾਂ ਖਤਮ ਹੋ ਚੁੱਕਾ ਹੈ?
खत्म हो चुका है डीजल पेट्रोल दोनों।
ਦੋਨੋਂ ਪੈਟਰੋਲ ਡੀਜ਼ਲ ਖਤਮ ਹੋ ਚੁੱਕਾ ਹੈ ਔਰ ਜਿਹੜੇ ਐਮਰਜੈਂਸੀ ਸਰਵਿਸ ਦੇ ਲਈ ਰੱਖਿਆ ਹੋਇਆ ਉਹੀ ਸਟਾਕ ਬਚਿਆ ਜਾਂ ਉਹ ਵੀ ਖਤਮ ਹੋ?
जी हाँ। बस वही इमरजेंसी एम्बुलेंस वगैरह के लिए पड़े हैं, 150 लीटर पड़े हैं मुश्किल से, उसमें भी कस्टमर परेशान हो जा रहे हैं।
ਲੇਕਿਨ ਦੇਖੋ, ਜਿਸ ਤਰੀਕੇ ਨਾਲ ਇਹ ਹੜਤਾਲ ਜਾਰੀ ਹੈ ਟਰਾਂਸਪੋਰਟਰ ਸੀ, ਟਰੱਕ ਡਰਾਈਵਰ ਸੀ, ਤੁਹਾਨੂੰ ਲੱਗਦਾ ਹੈ ਵੀ ਇਹ ਠੀਕ ਹੈ ਕਿਸੇ ਹੱਦ ਤੱਕ ਜਾਂ ਗਲਤ ਤਰੀਕੇ ਨਾਲ ਹੋ ਰਿਹਾ?
अब ये तो मैं कुछ बता नहीं सकता सर जी, कुछ सोच समझ के किया होगा स्ट्राइक, ऐसा कुछ नहीं, रूल जो बना रहे हैं सही बना रहे हैं।
ਅੱਜ ਤੀਸਰਾ, ਹਾਲੇ ਦੂਸਰਾ ਦਿਨ, ਅੱਜ 3 ਦਿਨ ਦਾ ਟਰਾਇਲ ਸੀ, ਉਹਦੇ ਬਾਅਦ ਪੱਕੀ ਹੜਤਾਲ ਕਰਨ ਦੇ ਲਈ ਵੀ ਜਿਹੜਾ ਹੈਗਾ ਉਹਨਾਂ ਨੇ ਦੱਸ ਦਿੱਤਾ। ਔਰ ਦੋਵਾਂ ਦਿਨਾਂ ਦੇ ਵਿੱਚ ਹੀ ਜੇਕਰ ਗੱਲ ਕਰੀਏ ਤਾਂ ਪੈਟਰੋਲ ਡੀਜ਼ਲ ਖਤਮ ਹੋ ਚੁੱਕਿਆ ਹੈ ਚੰਡੀਗੜ੍ਹ ਦੇ ਪੰਪਾਂ ਦੇ ਉੱਪਰ, ਔਰ ਅਗਲਾ ਜਿਹੜਾ ਆਉਣ ਵਾਲਾ ਸਮਾਂ ਹੋਰ ਵੀ ਭਿਆਨਕ ਹੋ ਸਕਦਾ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
हाँ, भयानक हो सकता है, आगे आने वाला समय भी भयानक हो, जब ड्राइवर काम ही नहीं करेंगे तो ट्रांसपोर्टर बंद ही रहेंगे।
ਜੀ ਬਿਲਕੁਲ, ਧੰਨਵਾਦ। ਔਰ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਸੀ ਮੁੱਖ ਦਿਖਾਉਣ ਦਾ ਮੰਤਵ ਇਹ ਸੀ ਕਿ ਜਿਸ ਤਰੀਕੇ ਨਾਲ ਹਿੱਟ ਐਂਡ ਰਨ ਕੇਸ ਨੂੰ ਲੈ ਕੇ ਹੜਤਾਲ ਪੂਰੇ ਦੇਸ਼ ਦੇ ਵਿੱਚ ਚੱਲ ਰਹੀ ਹੈ, ਫਿਰ ਚਾਹੇ ਉਹ ਪੰਜਾਬ ਦਾ ਕੋਈ ਜ਼ਿਲ੍ਹਾ ਹੋਵੇ ਜਾਂ ਫਿਰ ਦੇਸ਼ ਦਾ ਕੋਈ ਸੂਬਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹੜਤਾਲ ਡਰਾਈਵਰਸ ਵੱਲੋਂ ਕੀਤੀ ਜਾ ਰਹੀ ਹੈ ਔਰ ਸਿੱਧੇ ਤੌਰ ਦੇ ਉੱਪਰ ਉਹਨਾਂ ਵੱਲੋਂ ਚੇਤਾਵਨੀ ਵੀ ਹੈ ਕਿ ਜੇਕਰ ਉਹਨਾਂ ਦਾ ਇਹ ਮੰਗਾਂ ਨਹੀਂ ਮੰਨੀਆਂ ਗਈਆਂ, ਜਿਹੜੇ ਕਾਨੂੰਨ ਹੈ ਹਿੱਟ ਐਂਡ ਰਨ ਦੇ ਤਹਿਤ ਜਿਹੜਾ ਕਾਨੂੰਨ ਦੇ ਵਿੱਚ ਅਮੈਂਡਮੈਂਟ ਹੋਈ ਹੈ ਉਸ ਨੂੰ ਬਦਲਿਆ ਜਾਵੇ, ਔਰ ਇਹ ਜਿਹੜਾ ਕਾਨੂੰਨ ਜਿਸ ਦੇ ਵਿੱਚ ਡਰਾਈਵਰਸ ਤੇ ਹਾਦਸਾ ਹੋਣ ਤੋਂ ਬਾਅਦ ਜਦੋਂ ਕੋਈ ਭੱਜਦਾ ਹੈ ਤਾਂ ਉਸ ਦੇ ਉੱਪਰ 7 ਲੱਖ ਦੀ ਸਜ਼ਾ ਔਰ 10 ਸਾਲ ਦੀ ਜਿਹੜੀ ਹੈ ਉਹ ਕੈਦ ਦੱਸੀ ਗਈ ਹੈ। ਤਾਂ ਇਸ ਨੂੰ ਰੱਦ ਕਰਨ ਦੇ ਲਈ ਜਿਹੜੇ ਟਰੱਕ ਡਰਾਈਵਰਸ ਨੇ ਔਰ ਬੱਸਾਂ ਦੇ ਜਿਹੜੇ ਡਰਾਈਵਰਸ ਨੇ ਉਹਨਾਂ ਨੇ ਵੀ ਸਟ੍ਰਾਈਕ ਕੀਤੀ ਹੈ ਔਰ ਸਾਰੇ ਕੰਮ ਜਿਹੜੇ ਉਹਨਾਂ ਨੇ ਠੱਪ ਕਰ ਦਿੱਤੇ ਹੈ। ਕਿਸੇ ਵੀ ਜਗ੍ਹਾ ਦੇ ਉੱਪਰ ਜਿਹੜਾ ਸਮਾਨ ਹੈ ਉਸ ਨੂੰ ਢੋਆ ਢੋਆਈ ਉਸ ਦੀ ਬਿਲਕੁਲ ਬੰਦ ਕਰ ਦਿੱਤੀ ਹੈ, ਜਿਸ ਦਾ ਆਮ ਜਿਹੜਾ ਹੈਗਾ ਉਹ ਜਨਜੀਵਤ ਜਿਹੜਾ ਆਮ ਲੋਕਾਂ ਦੇ ਜਿਹੜਾ ਰੋਜ਼ਮਰਾ ਦੇ ਜੀਵਨ ਹੈ ਉਹ ਪ੍ਰਭਾਵਿਤ ਹੋਵੇਗਾ ਔਰ ਕਿਸ ਤਰੀਕੇ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਨਤੀਜੇ ਜਿਹੜੇ ਉਹ ਨਿਕਲਣਗੇ, ਤਸਵੀਰਾਂ ਉਸ ਦੀਆਂ ਇਹ ਪੈਟਰੋਲ ਪੰਪ ਸਾਫ਼ ਤੌਰ ਦੇ ਉੱਪਰ ਬਿਆਨ ਕਰਦਾ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।